ਸਾਡਾ ਦਿਲ, ਸਾਡਾ ਦਿਮਾਗ, ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ, ਕਿਉਂਕਿ ਮੈਂ ਵੀ ਇਸੇ ਯੂਨੀਵਰਸਿਟੀ ਦਾ ਅਲੂਮਨਾਈ ਹੈ। ਗ੍ਰੈਜੂਏਸ਼ਨ ਮੈਂ ਇੱਥੋਂ ਹੀ ਕੀਤੀ। ਡੇਢ ਸਾਲ ਪਹਿਲੇ ਮੈਨੂੰ ਯਾਦ ਹੈ, ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ। ਉਦੋਂ ਵੀ ਸਿੰਡੀਕੇਟ ਤੇ ਸੈਨੇਟ ਨੂੰ ਇਹ ਆਪਣੇ ਕੰਟਰੋਲ 'ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ। ਉਦੋਂ ਮੈਂ ਖੁਦ ਇੱਥੇ ਆਇਆ ਸੀ। ਸਾਰਿਆਂ ਨਾਲੋਂ ਪਹਿਲੇ ਪੋਲੀਟੀਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ। ਮੈਨੂੰ ਯਾਦ ਹੈ, ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲੀਟੀਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਆਇਆ। ਅੱਜ ਸਾਰਿਆਂ ਨਾਲੋਂ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂਗਾ। ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ। ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ, ਪੋਲੀਟੀਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ, ਐਕਟਰਸ ਵੀ ਆਏ ਨੇ, ਸਿੰਗਰਸ ਵੀ ਆਏ ਨੇ, ਵੱਖ-ਵੱਖ ਜਗ੍ਹਾ ਤੇ ਲੋਕ ਇੱਥੇ ਪਹੁੰਚੇ ਨੇ। ਦੇਰ ਆਈ, ਦਰੁਸਤ ਆਈ। ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਏਜੰਡਾ ਜਿਹੜਾ ਭਾਜਪਾ ਦਾ, ਉਹ ਅਨਫੋਰਚੂਨਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ, ਥੋੜੀ ਦੇਰ ਵਾਸਤੇ, ਮੈਂ ਸਮਝਣਾ it is not final, ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ। ਇਹ ਟੈਕਟੀਕਲ ਰਿਟਰੀਟ ਹੈ, ਇਹ ਪਰਮਨੈਂਟ ਰਿਟਰੀਟ ਹੈ, ਵਾਪਸੀ ਨਹੀਂ ਹੈ, ਇਹ ਟੈਕਟੀਕਲ ਰਿਟਰੀਟ ਹੈ। ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ। ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ, ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ। ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿੰਮ ਸਾਰੇ ਪੰਜਾਬ ਦੇ ਵਿੱਚ ਚਲਾਣੀ ਪਏਗੀ, ਕਿਉਂਕਿ ਇਹ ਜਿਸ ਤਰ੍ਹਾਂ ਲਾਸਟ ਪੋਸਟ ਕਿਹਾ ਜਾਂਦਾ, ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਤੇ RSS ਦੀ ਇਹਦੇ ਵਿੱਚ ਕੋਸ਼ਿਸ਼ ਹੈ। ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ ਡੇਢ ਸੌ ਸਾਲ ਪਹਿਲੇ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ। ਪਾਰਟੀਸ਼ਨ ਤੋਂ ਬਾਅਦ ਇਹ ਸੋਲਨ ਆਈ। ਉੱਨੀ ਸੌ ਛਪੰਜਾ ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਹੈ। ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ, ਉਹ ਸੀ ਆਟੋਨਮੀ ਦਾ। ਇਹ ਸੀ ਕਿ ਇੱਥੋਂ ਜਿਹੜੀ ਸਾਡੇ ਇੱਥੋਂ ਦਾ ਸਟਾਫ ਹੈ, ਅਕੈਡਮਿਕ ਫਰੀਡਮ ਦਾ ਸੀ ਤੇ ਡਿਬੇਟ ਦਾ ਸੀ। ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ ਹੈ। ਇੱਕ ਆਟੋਨਮੀ ਹੋਏਗੀ ਸਟੂਡੈਂਟਸ ਦੇ ਕੋਲ, ਇੱਕ ਅਕੈਡਮਿਕ ਫਰੀਡਮ ਹੋਏਗੀ ਪੜ੍ਹਾਉਣ ਵਾਲਿਆਂ ਦੇ ਕੋਲ, ਇੱਕ ਡਿਬੇਟ ਹੋਏਗੀ, ਜਿਸ ਤਰ੍ਹਾਂ ਅੱਜ ਅਸੀਂ ਬੈਠੇ ਹਾਂ, ਡਿਬੇਟ ਕਰ ਰਹੇ। ਪੰਜਾਬ ਦਾ ਕਿਰਦਾਰ ਵੀ ਇਹ, ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ, ਉਹਨਾਂ ਨੇ ਆਪ ਮਾਨਸ ਕੀ ਜਬ ਸਭ ਏਕ ਹੀ ਪਹਿਚਾਨ, ਉਹ ਹਮੇਸ਼ਾ ਇੱਕ ਗੱਲ ਕੀਤੀ, ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ। ਤੋ ਇਸ ਗੱਲ ਕਾਰਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ। ਜੇ ਆਹਿਸਤਾ ਆਹਿਸਤਾ ਇਹਨਾਂ ਦਾ ਕਬਜ਼ਾ ਹੋ ਗਿਆ, ਜਿਸ ਤਰ੍ਹਾਂ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ RSS ਦਾ ਵਾਈਸ ਚਾਂਸਲਰ ਲਿਆ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ 'ਚ ਬਣੀ ਹੈ, ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ, ਤੇ ਜਿਹੜੇ chancellor Vice President of India ਹੈ, ਇਹ ਤੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ, ਬਟ ਉੱਥੇ ਤੱਕ ਵੀ RSS ਨੇ ਆਪਣਾ, ਠੀਕ ਹੈ, ਇੱਕ ਸਾਡੀ ਸਾਡਾ ਭਰਾ ਹੀ ਹੈ, ਉਹਦੀ ਦੇਖ ਰੇਖ ਤੇ ਸਾਡੇ ਵਰਗੀ ਹੈ। ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ, ਮੋਸਟ ਪ੍ਰੋਬਬਲੀ ਕੋਚੀ ਦੇ ਵਿੱਚ, ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ, ਇਹਨਾਂ ਦੇ RSS ਦੇ ਮੁਖੀ ਸਟੇਜ ਤੇ ਬੈਠੇ ਨੇ, ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ Punjab ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ Punjab ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ Punjab ਇਕੱਠਾ ਹੋਏਗਾ, ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋਣਾ। ਤੋ ਅਸੀਂ ਸਟੂਡੈਂਟਸ ਦੇ ਨਾਲ ਹਾਂ ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ, ਗਵਰਨਰ ਆਫ Punjab ਤੋਂ। ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਧਰਨਾ ਰੱਖਿਆ, ਪੀਸਫੁਲ ਪ੍ਰੋਟੈਸਟ ਰੱਖਿਆ, ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ ਆਣਾ ਚਾਹੁੰਦੇ ਨੇ, ਕੋਈ ਆਰਟਿਸਟ ਆਣਾ ਚਾਹੁੰਦੇ ਨੇ, ਕੋਈ ਸਧਾਰਨ ਸਾਡੇ Punjabi ਮੇਰੇ ਭਰਾ ਆਣਾ ਚਾਹੁੰਦੇ ਨੇ, ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ, ਕਿਸੇ ਨਾਲ ਧੱਕਾ ਨਾ ਕੀਤਾ ਜਾਏ। ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਸੌ ਪਰਸੈਂਟ ਅਸੀਂ ਪੀਸਫੁਲ ਹਾਂ, ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਇਹੋ ਜਿਹਾ ਮੀਨਸ ਅਪਣਾਉਣਾ ਚਾਹੁੰਦੇ ਹਾਂ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਹਾਂ। ਸੋ ਇਹੋ ਜਿਹੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਕੀਤਾ ਜਾਏ। ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ Punjab ਨਾਲ ਵੀ ਗੱਲ ਕਰਾਂਗਾ, ਉਹਨਾਂ ਨੂੰ ਰਿਕੁਐਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ Punjab 'ਚ ਫੈਲੇ। ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ, ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ ਪੰਜਾਹ ਸਾਲ ਪਹਿਲੇ, ਜਿਹੜੀ ਬਹੁਤ ਭਾਰੀ ਅਨਰੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ। ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ, ਕਿਉਂਕਿ ਮੈਂ ਵੀ ਅਲੂਮਨਾਈ ਇੱਥੋਂ ਦਾ, ਮੈਂ ਮੰਗ ਕਰੂੰਗਾ ਕਿ ਡੇਢ ਸਾਲ ਤੋਂ ਇਹਦੀ ਟਰਮ ਆਲਰੇਡੀ ਹੈ ਸੈਨੇਟ ਦੀ, ਤਕਰੀਬਨ ਇੱਕ ਸਾਲ ਪਹਿਲੇ, ਸਵਾ ਸਾਲ ਤੋਂ ਮੁੱਕ ਚੁੱਕੀ। ਇਮੀਡੀਏਟਲੀ ਇਹਨਾਂ ਦੀ ਇੱਕੋ ਮੰਗ ਹੈ ਕਿ ਤੁਸੀਂ ਆਪਣੇ ਨਾਪਾਕ ਇਰਾਦੇ ਤੁਹਾਡੇ ਅਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੋਣ ਵੀ ਨਹੀਂ। ਤੁਸੀਂ ਇਮੀਡੀਏਟਲੀ ਅਨਾਉਂਸ ਕਰੋ, ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ, ਕਿਉਂਕਿ ਇਹਦੀਆਂ ਵੋਟਾਂ ਬਣਨ ਵਾਸਤੇ ਵੀ, ਸਾਰੇ ਕੰਮ ਵਾਸਤੇ ਵੀ ਮਿਨੀਮਮ ਛੇ ਮਹੀਨੇ ਦਾ ਟਾਈਮ ਚਾਹੀਦਾ। ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ 'ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ ਛੇ ਮਹੀਨੇ ਜਾਂ ਤਿੰਨ ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰ ਦਿੰਦਾ, ਨਵੇਂ ਸਿਰ ਵੋਟਾਂ ਬਣਦੀਆਂ, ਬਾਕੀ ਚੀਜ਼ਾਂ ਜਿਹੜੀਆਂ ਨੇ। ਸੋ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇੱਥੇ ਆਇਆ, ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ। ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ RSS ਤੇ ਬੀਜੇਪੀ, ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ, ਇਹ ਵੀ ਇੱਕ ਡੈਮੋਕ੍ਰੈਟਿਕ ਦੇਸ਼ ਦੇ ਵਿੱਚ ਡੈਮੋਕ੍ਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼। ਜਿਸ ਤਰ੍ਹਾਂ ਮੈਂ ਇਹ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇਨਡਾਇਰੈਕਟ ਕਬਜ਼ਾ ਜਤਾਉਣਾ ਚਾਹੁੰਦੇ। ਯੂਨੀਵਰਸਿਟੀਜ਼ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰਨ, ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ। ਉਹ ਚਾਹੇ ਯੂਨੀਵਰਸਿਟੀਜ਼ ਦੇ ਵਿੱਚ ਤੇ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ। ਠੀਕ ਹੈ, ਆਈਡੀਓਲੋਜੀ ਫੋਲੋ ਕਰਨੀ, ਤੁਸੀਂ ਘਰ ਜਾ ਕੇ ਜੋ ਮਰਜ਼ੀ ਕਰੋ, ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜ੍ਹਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰਾ ਹੈ, ਜੋ ਇੱਕ ਪਾਰਟਿਕੂਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ, ਜਿਹੜਾ ਦੇਸ਼ ਦੀ ਏਕਤਾ ਅਤੇ ਪੰਜਾਬ ਦੀ ਅਖੰਡਤਾ ਵਾਸਤੇ, ਦੇਸ਼ ਤੇ ਦ- ਪੰਜਾਬ ਦੀ ਅਹ, ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਨਹੀਂ। ਸੋ ਅਸੀਂ ਸਟੂਡੈਂਟਸ ਨੂੰ, ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰਨੇ, ਇਹਨਾਂ ਨਾਲ ਖੜੇ ਹੋਵਾਂਗੇ। ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤਾ, ਸੰਘਰਸ਼ ਸ਼ੁਰੂ ਕੀਤਾ ਸੀ, ਮੈਂ ਆਪ ਇੱਥੇ ਆਇਆ ਸੀ। ਮੈਂ ਇਹਨਾਂ ਦੇ ਹੱਕ 'ਚ ਪਹਿਲੀ ਨਵੰਬਰ ਨੂੰ ਟਵੀਟ ਵੀ ਕੀਤਾ।